ਸਤਿ ਸ਼੍ਰੀ ਅਕਾਲ ਰੇਨੂੰ ਭੈਣੇ। ਠੀਕ ਹੈ ਮੇਰੀ ਛੋਟੀ ਭੈਣ? ਜਿਉਂਦੀ ਵਸਦੀ ਰਹਿ ਭੈਣੇ।
ਜਨ ਗਣ ਮਨ ਨਾਇਕ ਜੈ ਹੋ ਭਾਰਤ ਭਾਗਯ ਵਿਧਾਤਾ, ਜੈ ਹੇ
ਥੋੜਾ ਉੱਚੀ। ਜੈ ਹੋ।
ਜੈ ਹੇ ਜੈ।
Thank you ਰੇਨੂੰ ਭੈਣੇ। ਖੜ ਜਾ ਇੱਥੇ ਮਾੜਾ ਜਿਹਾ ਇੱਕ ਮਿੰਟ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਰੇਨੂੰ ਭੈਣ ਆ ਸਾਡੀ, ਰੇਨੂੰ ਸ਼ਰਮਾ ਭੈਣ, ਰੋਪੜ ਤੋਂ ਲੈ ਕੇ ਆਈ ਸਾਡੀ ਭੈਣ ਨੂੰ। ਉਸ ਦਿਨ ਦੀਆਂ ਤਸਵੀਰਾਂ ਦੇਖੋ ਤੇ ਅੱਜ ਇਹ ਮੇਰੀ ਭੈਣ ਸਾਡੇ ਨਾਲ ਸੇਵਾ ਵੀ ਕਰਾਉਂਦੀ ਆ। ਅੱਜ ਮੇਰੀ ਭੈਣ ਵਧੀਆ ਜ਼ਿੰਦਗੀ ਬਤੀਤ ਕਰਦੀ ਆ, ਆਪਦੀ ਸੰਭਾਲ ਕਰਦੀ ਆ, ਆਪਦਾ ਆਪ ਤੇ ਦੂਸਰਿਆਂ ਦੀ ਵੀ ਮਦਦ 'ਚ ਹਿੱਸਾ ਵਟਾਉਂਦੀ। ਜ਼ਿੰਦਗੀ ਦੇ ਵਿੱਚ ਕਈ ਵਾਰੀ ਇਨਸਾਨ ਆਪਣੀ ਜਿਹੜੀ society ਦੀ, ਸਮਾਜ ਦੀ ਜਿਹੜੀ ਡਿਊਟੀ ਬਣਦੀ ਹੈ, ਜਦੋਂ ਉਹ ਨਹੀਂ ਨਿਭਾਉਂਦੇ ਲੋਕ, ਤਾਂ ਇਸ ਤਰ੍ਹਾਂ ਦੇ ਹਾਲਾਤਾਂ 'ਚ ਚਲੇ ਜਾਂਦਾ ਜਿੱਦਾਂ ਦੇ ਰੇਨੂੰ ਭੈਣ ਚਲੇ ਗਈ ਸੀ। ਰੇਨੂੰ ਭੈਣ ਦੇ ਦੋ ਭਰਾ ਵਾ, ਭਰਜਾਈ ਆ, ਬੱਚੇ ਆ, ਹਨਾ, ਮਾਮੇ, ਚਾਚੇ, ਤਾਏ, ਭੂਆ ਸਭ ਸੀਗੇ, ਪਰ ਇਹ ਦੋਨੋਂ ਮਾਵਾਂ ਧੀਆਂ ਇਕੱਲੀਆਂ ਹੀ ਘਰ ਦੇ ਵਿੱਚ ਪਈਆਂ ਸੀ। ਮਾਤਾ ਲక్ష్ਮੀ ਜਿਹੜੀ ਇਹਨਾਂ ਦੀ ਮਦਰ ਸੀ, ਉਹ ਤਾਂ ਪੂਰੇ ਹੋ ਗਏ ਸੀ ਇੱਥੇ ਆ ਕੇ ਸਾਡੇ ਕੋਲੇ, ਕਿਉਂਕਿ ਉਹਨਾਂ 'ਚ ਖੂਨ ਦੀ ਬਹੁਤ ਕਮੀ ਸੀ। ਤੇ ਭੈਣ 18 ਸਾਲਾਂ ਤੋਂ, 17-18 ਸਾਲਾਂ ਤੋਂ ਕਮਰੇ 'ਚ ਬੰਦ ਸੀ ਅੰਦਰ। ਕਿਵੇਂ ਜਟਾਵਾਂ ਬਣ ਗਈਆਂ ਸੀ, ਕੀ ਹਾਲ ਸੀ। ਤੇ ਅੱਜ ਉਹੀ ਭੈਣ ਸਾਡੀ ਤੰਦਰੁਸਤ ਆ, ਚੜ੍ਹਦੀ ਕਲਾ ਦੇ ਵਿੱਚ ਆ, waheguru ਦੀ ਮਿਹਰ ਨਾਲ। ਗੱਲ ਕੀ ਆ ਵੀ ਸਿਰਫ ਆਪਣਾਪਣ, ਥੋੜਾ ਪਿਆਰ ਸਤਿਕਾਰ, ਆਪਸ ਵਿੱਚ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਣਾ, ਜ਼ਿੰਦਗੀ ਦਾ ਵੱਡਾ ਇੱਕ ਹਿੱਸਾ ਵਾ ਜਿਹੜਾ ਸਾਡਾ, ਇਹ ਇੱਕ ਦੂਸਰੇ ਦੇ ਨਾਲ ਜੁੜਿਆ ਹੋਇਆ। ਤੇ ਜਦੋਂ ਬੰਦਾ ਇਕੱਲਾ ਰਹਿ ਜਾਂਦਾ ਤੇ ਉਹ ਇਕੱਲਾਪਣ ਫਿਰ ਇਸ ਹਾਲਾਤ 'ਚ ਲੈ ਜਾਂਦਾ ਜਿਹੜੇ ਹਾਲਾਤ 'ਚ ਰੇਨੂੰ ਭੈਣ ਸੀਗੇ। ਅਰਦਾਸ ਕਰਿਓ ਰੇਨੂੰ ਭੈਣ ਸਾਡੀ ਤੰਦਰੁਸਤ, ਚੜ੍ਹਦੀ ਕਲਾ, ਤਕੜੀ ਰਵੇ ਤੇ ਹੋਰ ਅੱਗੇ ਤਕੜੀ ਹੋ ਕੇ ਦੂਸਰਿਆਂ ਦੀ ਸੇਵਾ ਕਰ ਸਕੇ। ਸਾਰੇ ਅਰਦਾਸ ਕਰਿਓ।